ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਬਾਈ ਜੀ, ਜਿਹੜੀਆਂ ਅਸੀਂ ਪਹਿਲਾਂ ਵੀਡੀਓ ਪਾ ਰਹੇ ਹਾਂ ਸਾਰਿਆਂ ਤੋਂ, ਹਰ ਇੱਕ ਵੀਡੀਓ ਇੱਕ ਤੋਂ ਇੱਕ ਵੱਧ ਕੇ ਜਾਣਕਾਰੀ ਵਾਲੀ ਹੋਊਗੀ। ਤੇ ਅਸੀਂ ਬੜੀ ਮਿਹਨਤ ਦੇ ਨਾਲ ਲਾ ਕੇ ਕੋਈ ਜਾਂ ਪਲਾਟ ਜਾਂ ਕੋਈ ਜਗ੍ਹਾ ਖਰੀਦ ਤਾਂ ਲੈਂਦੇ ਹਾਂ, ਪਰ ਸਾਨੂੰ ਜਦੋਂ ਇੰਤਕਾਲ ਅਸੀਂ ਕਰਾਉਂਦੇ ਹਾਂ ਉਦੋਂ ਬਹੁਤ ਸਾਰੀਆਂ ਚੀਜ਼ਾਂ ਅਣਗਹਿਲੀ ਰਹਿ ਜਾਂਦੀ ਆ। ਕਈ ਚੀਜ਼ਾਂ ਦਾ ਪਤਾ ਹੋਣ ਦੇ ਬਾਵਜੂਦ ਵੀ ਸਾਨੂੰ ਨਹੀਂ ਪਤਾ ਲੱਗਦਾ। ਤੇ ਜਿਹੜੀ ਅੱਜ ਦੀ ਵੀਡੀਓ ਹੈਗੀ ਆ ਇੰਤਕਾਲ ਬਾਰੇ, ਜਦੋਂ ਅਸੀਂ ਕੋਈ ਜ਼ਮੀਨ ਲੈ ਲਈਏ। ਤੇ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਅਸੀਂ ਜ਼ਮੀਨ ਖਰੀਦ ਤਾਂ ਲੈਂਦੇ ਹਾਂ ਤੇ ਸਾਨੂੰ ਉਹ ਫਰਦ ਤੋਂ ਬਾਅਦ 'ਚ ਕਿਵੇਂ ਪਤਾ ਲੱਗਦਾ ਵੀ ਸਾਡੇ ਨਾਂ ਚੜ੍ਹ ਗਈ? ਜਿਹੜਾ ਇੰਤਕਾਲ ਸ਼ਬਦ ਆ ਉਹਦਾ ਅਸਲ 'ਚ ਮਤਲਬ ਕੀ ਆ?
ਇੰਤਕਾਲ ਦਾ ਮਤਲਬ ਬਾਈ ਜੀ ਮਾਲਕੀ ਟਰਾਂਸਫਰ ਹੋਣ ਨੂੰ ਕਹਿੰਦੇ ਆ।
ਅੱਛਾ, ਮੰਨ ਲਓ ਮੈਂ ਆਪਣੀ ਕੋਈ ਕਿਸੇ ਨੇ ਕਿਸ ਤੋਂ ਚੀਜ਼ ਮੈਂ ਖਰੀਦ ਲਈ, ਮਤਲਬ ਮੇਰੇ ਨਾਂ ਹੋ ਗਈ ਜਾਂ ਕੋਈ ਵੇਚੀ ਆਪਾਂ ਨੇ।
ਹਾਂ, ਰੈਵਨਿਊ ਰਿਕਾਰਡ 'ਚ ਜਿਹੜਾ ਇੰਤਕਾਲ ਦਾ ਮਤਲਬ ਇਹ ਆ ਮਾਲਕੀ ਟਰਾਂਸਫਰ ਹੋਣ ਨੂੰ, ਮਤਲਬ ਕਿ ਇੱਕ ਮਾਲਕ ਤੋਂ ਦੂਜੇ ਮਾਲਕ ਦੇ ਨਾਂ 'ਤੇ ਜਾਂਦੀ।
ਠੀਕ ਆ।
ਜਿਵੇਂ ਬੈ ਆ ਜਿਹੜੀ ਆਪਾਂ ਖਰੀਦਦੇ ਆ ਉਹਨੂੰ ਇੰਤਕਾਲ ਬੈ ਕਹਿੰਦੇ ਆ।
ਹਾਂਜੀ, ਠੀਕ ਆ ਜੀ।
ਜਿਹੜੀ ਇੱਕ ਮਾਲਕ ਦੀ ਆਪਦੇ ਵਾਰਸਾਂ ਨੂੰ ਜ਼ਮੀਨ ਜਾਂਦੀ ਆ ਉਹਨੂੰ ਇੰਤਕਾਲ ਵਿਰਾਸਤ ਕਹਿੰਦੇ ਆ।
ਠੀਕ ਬਾਈ।
ਜਿਹੜੀ ਬੰਦੇ ਦੀ ਡੈਥ ਤੋਂ ਬਾਅਦ ਉਹਦੇ ਵਾਰਸਾਂ ਦੇ ਨਾਮ 'ਤੇ ਜਾਂਦੀ ਆ ਉਹਨੂੰ ਇੰਤਕਾਲ ਵਿਰਾਸਤ ਕਹਿੰਦੇ ਆ।
ਠੀਕ ਠੀਕ।
ਇੱਕ ਤਬਦੀਲ ਮਲਕੀਅਤ ਇੰਤਕਾਲ ਆ।
ਅੱਛਾ ਜੀ।
ਤਬਦੀਲ ਮਲਕੀਅਤ ਇੰਤਕਾਲ ਹੁੰਦਾ ਬਲੱਡ ਰਿਲੇਸ਼ਨ 'ਚ ਜਿਉਂਦੇ ਜੀ ਬੰਦਾ ਆਪਦੀ ਮਾਲਕੀ ਨੂੰ ਆਪਦੇ ਕਿਸੇ ਬਲੱਡ ਰਿਲੇਸ਼ਨ 'ਚ ਟਰਾਂਸਫਰ ਕਰ ਦਿੰਦਾ, ਉਹਨੂੰ ਤਬਦੀਲ ਮਲਕੀਅਤ ਕਹਿੰਦੇ ਆ।
ਵਾਹ ਜੀ ਵਾਹ। ਠੀਕ ਬਾਈ, ਠੀਕ।
ਅਤੇ ਉਹ ਜਦੋਂ ਆਪਾਂ ਇੰਤਕਾਲ ਫਰਦ ਦੇ ਵਿੱਚ ਚੈੱਕ ਕਰਦੇ ਹਾਂ ਵੀ ਚੜ੍ਹ ਗਿਆ ਜਾਂ ਨਾ ਚੜ੍ਹ ਗਿਆ, ਇੱਥੇ ਬੰਦਿਆਂ ਨੂੰ ਪਤਾ ਨਹੀਂ ਲੱਗਦਾ, ਬਹੁਤ ਭੰਬਲ ਭੂਸਾ ਪਿਆ ਰਹਿੰਦਾ, ਫਿਰ ਪੁੱਛਦੇ ਫਿਰੀ ਜਾਂਦੇ ਨੇ।
ਠੀਕ।
ਉਹ ਚੀਜ਼ ਇਹ ਹੁੰਦੀ ਹੈ ਜਦੋਂ ਆਪਾਂ ਆਪਦੀ ਫਰਦ ਕਢਾ ਕੇ ਚੈੱਕ ਕਰਨੀ ਆ, ਇੱਦਾਂ ਨੋਟ ਆ ਜਾਂਦਾ ਹੁੰਦਾ, ਬਰੂਏ ਇੰਤਕਾਲ ਨੰਬਰ ਇੰਨਾ, ਬਰੂਏ ਵਸੀਕਾ ਨੰਬਰ ਇੰਨਾ, ਇਹ ਰਜਿਸਟਰੀ ਦਾ ਨੰਬਰ ਹੋਇਆ ਵੀ ਮਿਤੀ ਇੰਨੀ ਹੋ ਗਈ, ਠੀਕ ਹੈ ਜੀ, ਅਤੇ ਰਕਬਾ ਇੰਨਾ, ਇੰਨਾ ਹਿੱਸਾ ਆ, ਖੇਵਟ ਖਤੌਨੀ ਹੋ ਗਈ, ਇੱਥੇ ਵੱਲੋਂ ਹੋ ਗਿਆ ਵੀ ਕਿਹੜੇ ਬੰਦੇ ਨੇ ਆਪਦਾ ਵੱਲੋਂ ਫਲਾਣਾ ਸਿੰਘ ਫਲਾਣਾ, ਇਹ ਬੰਦਾ ਤਬਦੀਲ ਮਲਕੀਅਤ ਹੈ ਜਿਹੜੀ ਆਪਦੇ ਬਲੱਡ ਰਿਲੇਸ਼ਨ 'ਚ ਕਰਾ ਰਿਹਾ।
ਖਰੀ। ਅੱਛਾ ਬਾਈ। ਠੀਕ। ਠੀਕ ਆ। ਠੀਕ ਹੈ ਜੀ।
ਇੱਦਾਂ ਲਿਖਿਆ ਬਾਹਕ। ਬਾਹਕ ਦਾ ਮਤਲਬ ਵੀ ਆਹ ਬੰਦਾ ਆਹ ਬੰਦੇ ਦੇ ਨਾਂ 'ਤੇ ਕਰਾ ਰਿਹਾ, ਬਾਹਕ ਤੋਂ ਬਾਅਦ ਵੀ ਇਹਦੇ ਹੱਕ 'ਚ ਕਰਾ ਰਿਹਾ, ਇੱਦਾਂ ਪੜ੍ਹਿਆ ਜਾਂਦਾ ਇਹ ਨੋਟ, ਠੀਕ ਆ।
ਠੀਕ ਆ। ਠੀਕ ਬਾਈ।
ਬਾ ਹਿੱਸਾ ਬਰਾਬਰ, ਇਹਦਾ ਮਤਲਬ ਇਹ ਵੀ ਦੋ ਬੰਦਿਆਂ ਦੇ ਨਾਂ 'ਤੇ ਕਰਾਇਆ, ਵੀ ਬਰਾਬਰ ਬਰਾਬਰ ਹਿੱਸਾ ਕਰਾਇਆ।
ਠੀਕ। ਠੀਕ ਆ।
ਤਬਦੀਲ ਮਲਕੀਅਤ ਹੋਇਆ ਇੰਤਕਾਲ ਮਨਜ਼ੂਰ ਹੈ ਜੀ।
ਠੀਕ ਵੀਰੇ।
ਇੱਥੋਂ ਕਲੀਅਰ ਹੈ, ਸੈਟਿਸਫਾਈ ਹੋਣਾ ਚਾਹੀਦਾ ਬੰਦੇ ਨੂੰ ਵੀ ਜਦੋਂ ਆਹ ਸ਼ਬਦ ਲਿਖਿਆ ਗਿਆ।
ਹੂੰ। ਠੀਕ, ਇੰਤਕਾਲ ਮਨਜ਼ੂਰ ਆ।
ਇੰਤਕਾਲ ਮਨਜ਼ੂਰ ਦਾ ਮਤਲਬ ਇਹ ਆ ਵੀ ਸਾਰਾ ਕੰਮ ਆ ਜਿਹੜਾ ਫਾਈਨਲ ਹੋ ਗਿਆ, ਪਟਵਾਰੀ ਨੇ ਦਰਜ ਕਰਤਾ ਇੰਤਕਾਲ ਅਤੇ ਕਾਨੂੰਗੋ ਨੇ ਮੁਕਾਬਲਾ ਕਰਨ ਤੋਂ ਬਾਅਦ ਤਹਿਸੀਲਦਾਰ ਸਾਹਿਬ ਨੇ ਮਨਜ਼ੂਰ ਕਰਤਾ।
ਠੀਕ ਆ ਮੈਂ।
ਜਦੋਂ ਮਨਜ਼ੂਰ ਲਿਖਿਆ ਗਿਆ, ਜਿੰਨਾ ਚਿਰ ਇਹ ਮਨਜ਼ੂਰ ਨਹੀਂ ਲਿਖਿਆ ਜਾਂਦਾ ਉਹਨਾਂ ਚਿਰ ਉਹ ਕੰਪਲੀਟ ਨਹੀਂ ਹੈਗਾ।
ਠੀਕ ਆ। ਹਾਂਜੀ।
ਕਈ ਵਾਰੀ ਮੁਕਾਬਲੇ ਦੇ ਉਹ 'ਚ ਪਿਆ ਰਹਿੰਦਾ, ਉਦੋਂ ਉਹ ਤੋਂ ਆਪਣੇ ਕਾਨੂੰਗੋ ਸਾਹਿਬ ਕੋਲ ਪੈਂਡਿੰਗ ਹੁੰਦਾ।
ਠੀਕ ਆ। ਹਾਂਜੀ ਹਾਂ।
ਜਦੋਂ ਮਨਜ਼ੂਰ ਲਿਖਿਆ ਗਿਆ ਇਹਦਾ ਮਤਲਬ ਫਾਈਨਲ ਆ। ਆਹ ਮਨਜ਼ੂਰ ਸ਼ਬਦ ਦੇਖਣਾ ਜ਼ਰੂਰੀ ਆ।
ਠੀਕ ਵੀਰੇ, ਮੈਂ ਇੱਕ ਮਿੰਟ ਲਈ ਤੁਹਾਨੂੰ ਰੋਕਦਾ ਉਰੇ। ਤੇ ਜਿੱਥੇ ਤੁਸੀਂ ਕਹਿ ਰਹੇ ਹੋ ਵੀ ਮਨਜ਼ੂਰ ਸ਼ਬਦ ਆ, ਇਹ ਮੰਨ ਲਓ ਮੈਂ ਕੋਈ ਚੀਜ਼ ਖਰੀਦੀ ਆ, ਇਹ ਉਦੋਂ ਹੀ ਆਊਗਾ ਨਾ, ਉਸ ਤੋਂ ਪਹਿਲਾਂ ਮੇਰਾ ਨਾਂ ਲਿਖਿਆ ਗਿਆ, ਉਹਦੇ ਨੀਚੇ ਆ ਕੇ ਵੀ ਇੰਤਕਾਲ ਮਨਜ਼ੂਰ ਆ।
ਹਾਂਜੀ, ਹਾਂ,
ਮੰਨ ਲਓ ਜਿਹੜੀ ਮੈਂ ਚੀਜ਼ ਖਰੀਦੀ ਆ ਮੇਰੇ ਅੰਡਰ 'ਚ ਆ ਗਈ, ਉਹ ਕਹਿਣ ਦਾ ਭਾਵ ਆ ਵੀ।
ਹਾਂਜੀ ਹਾਂ। ਆਹ ਬਹੱਕ ਤੋਂ ਬਾਅਦ ਜਿਹੜੇ ਬੰਦੇ ਦੇ ਨਾਮ ਹੋਣਗੇ ਉਹਨਾਂ ਦੇ ਨਾਮ 'ਤੇ ਮਨਜ਼ੂਰ ਹੋ ਗਿਆ।
ਹਾਂ, ਉਹਨਾਂ ਦੇ ਨਾਂ 'ਤੇ।
ਜਿਹੜਾ ਵੱਲੋਂ ਵਾਲਾ ਬੰਦਾ ਸੀ ਇਹ ਇੱਥੋਂ ਡਿਲੀਟ ਹੋ ਜੂ, ਉਹਦਾ ਉਹਨਾਂ ਹਿੱਸਾ ਜਿੰਨਾ ਉਹਨੇ ਕਰਾਤਾ, ਆਹ ਨਵਾਂ ਬੰਦਾ ਜਿਹੜਾ ਉਹ ਆ ਜੂ।
ਠੀਕ ਆ।
ਇੰਤਕਾਲ ਭਾਵੇਂ ਬੈ ਦਾ ਹੋਵੇ, ਭਾਵੇਂ ਵਿਰਾਸਤ ਦਾ ਹੋਵੇ, ਭਾਵੇਂ ਤਬਦੀਲ, ਉਹਦਾ ਲਿਖਿਆ ਨੋਟ ਇਦਾਂ ਹੀ ਹੁੰਦਾ। ਇਹ ਮਨਜ਼ੂਰ ਸ਼ਬਦ ਜ਼ਰੂਰ ਦੇਖਣਾ ਹੁੰਦਾ।
ਠੀਕ ਆ ਬਾਈ, ਇਹ ਕਿਹੜੇ ਖਾਨੇ 'ਚ ਹੁੰਦਾ ਸਾਰਾ ਇਹ?
ਇਹ ਵਿਸ਼ੇਸ਼ ਕਥਨ ਫਰਦ ਦੇ 8 ਨੰਬਰ ਖਾਨੇ 'ਚ ਹੁੰਦਾ ਜੀ।
ਅੱਛਾ ਜੀ, ਜਿੰਨੇ ਵੀ ਇਹ ਨੋਟ ਆ ਗਏ ਆਪਣੇ।
ਹਾਂ, ਜਿਹੜੇ ਨੋਟ ਨੇ ਇੱਥੇ ਆਉਂਦੇ, ਜੇ ਜ਼ਿਆਦਾ ਕਈ ਵਾਰੀ ਆ ਜਾਂਦੇ ਨੇ ਤਾਂ ਲਾਸਟ ਤੇ ਵੀ ਦਿੱਤੇ ਜਾਂਦੇ ਨੇ, ਜਿਵੇਂ ਇੱਥੇ ਹੋਣਗੇ ਵੱਡੀਆਂ ਫਰਦਾਂ ਹੁੰਦੀਆਂ ਨੇ ਜਿਹੜੀਆਂ, ਕਈ ਵਾਰੀ ਮੈਂ ਦਿਖਾ ਦੇਣਾ ਇੱਥੇ, ਉਹ ਕਿਸੇ ਕਿਸੇ 'ਚ ਆ ਜਾਂਦਾ, ਪਰ ਇੱਥੇ ਜ਼ਿਆਦਾਤਰ ਨੋਟ ਨੇ ਜਿਹੜੇ ਉਹ ਵਿਸ਼ੇਸ਼ ਕਥਨ 'ਚ ਹੀ ਨੇ।
ਹਾਂਜੀ ਹਾਂ, ਠੀਕ ਆ ਬਾਈ, ਠੀਕ ਆ।
ਜੇ ਜ਼ਿਆਦਾ ਉਰੇ ਜਗ੍ਹਾ ਨਾ ਬਚੇ ਤਾਂ ਉਹ ਇੱਥੇ ਵੀ ਆ ਜਾਂਦੇ ਹੁੰਦੇ ਨੇ ਕਈ ਵਾਰੀ ਲੰਬੇ ਨੋਟ, ਜੇ ਕਈ ਵਾਰੀ ਜਗ੍ਹਾ ਘੱਟ ਜੇ ਇੱਧਰ, ਹਾਂ ਜੇ ਵੱਡੇ ਹੋ ਫਿਰ ਉਰੇ ਆ ਜਾਂਦਾ ਹੁੰਦਾ ਇਹ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਉਹ ਵੱਡੇ ਨੋਟ ਹੋਣਗੇ। ਠੀਕ ਬਾਈ, ਠੀਕ ਆ। ਤੇ ਇਹ ਦੋਸਤੋ ਹੈਗੀ ਸੀ ਇੰਤਕਾਲ ਬਾਰੇ ਜਾਣਕਾਰੀ, ਜਦੋਂ ਅਸੀਂ ਕੋਈ ਚੀਜ਼ ਲੈ ਲੈਂਦੇ ਵੀ ਸਾਡੇ ਨਾਂ ਤੇ ਚੜੀ ਆ ਜੇ ਨਹੀਂ ਚੜੀ, ਕਿਉਂ ਬਾਈ?
ਹਾਂ, ਉਹਦਾ ਨੋਟ, ਇੰਤਕਾਲ ਦਾ ਨੋਟ ਚੈੱਕ ਕਰਨ ਵਾਸਤੇ ਵੀ ਇੰਤਕਾਲ ਚੜ੍ਹ ਗਿਆ, ਮਨਜ਼ੂਰ ਹੋ ਗਿਆ, ਇਹ ਚੀਜ਼ ਇੱਦਾਂ ਚੈੱਕ ਹੁੰਦੀ ਹੈ।
ਹਾਂ ਬਾਈ, ਤੁਸੀਂ ਉੱਥੇ ਇੱਕ ਹੀ ਗੱਲ ਰੱਖਿਓ, ਜਿੱਥੇ ਅਸੀਂ ਆਹ ਨਾਮ ਮਟੇ ਹੋਏ ਨੇ ਉਰੇ, ਜੇ ਤੁਹਾਡਾ ਨਾਮ ਆ ਗਿਆ ਤੁਸੀਂ ਖਰੀਦਣ ਵਾਲੇ ਹੋ, ਕਿਉਂ ਵੀਰੇ?
ਹਾਂ, ਵਾਹਕ ਤੋਂ ਬਾਅਦ ਖਰੀਦਣ ਵਾਲਾ ਜਿਹਦੇ ਹੱਕ 'ਚ ਹੋ ਗਈ, ਜਿੱਥੇ ਵੱਲੋਂ ਲਿਖਿਆ ਵੱਲੋਂ ਵੇਚਣ ਵਾਲਾ ਹੋ ਗਿਆ ਜਾਂ ਉਹ ਕਰਾਉਣ ਵਾਲਾ ਜੇ।
ਹਾਂ, ਮੰਨ ਲਓ ਤੁਸੀਂ ਖਰੀਦਣ ਵਾਲੇ ਹੋ, ਖਰੀਦਣ ਤੋਂ ਬਾਅਦ ਵੇਚਣ ਵਾਲਾ, ਕਰਾਉਣ ਵਾਲਾ ਹੋ ਗਿਆ, ਕੋਈ ਵੀ ਹੋ ਗਿਆ।
ਹਾਂ ਹਾਂਜੀ ਹਾਂ,
ਜਿੱਥੇ ਦੋ ਚੀਜ਼ਾਂ ਆ ਗਈਆਂ, ਮੰਨ ਲਓ ਜਿਹੜਾ ਵੇਚ ਰਿਹਾ ਉਹਦਾ ਨਾਮ ਵੀ ਆ ਗਿਆ ਤੇ ਤੁਹਾਡਾ ਖਰੀਦਣ ਦਾ ਨਾਮ ਵੀ ਆ ਗਿਆ ਤੇ ਇੰਤਕਾਲ ਮਨਜ਼ੂਰ ਆ ਗਿਆ, ਤਾਂ ਸਮਝ ਲਓ ਤੁਹਾਡੇ ਨਾਂ ਤੇ ਜ਼ਮੀਨ ਜਾਂ ਪਲਾਟ ਚੜ੍ਹ ਗਿਆ। ਕਿਉਂ ਬਾਈ, ਠੀਕ ਹੈ ਜੀ?
ਬਿਲਕੁਲ ਜੀ, ਇੰਤਕਾਲ ਮਨਜ਼ੂਰ ਹੋ ਗਿਆ।
ਹਾਂ, ਤੇ ਦੋਸਤੋ ਜਾਣਕਾਰੀ ਕਿਵੇਂ ਲੱਗੀ ਤੇ ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਸ਼ੇਅਰ ਕਰਿਆ ਕਰੋ। ਧੰਨਵਾਦ ਬਾਈ ਜੀ ਬਹੁਤ ਬਹੁਤ।
Thank you ਜੀ।